ਜਿੰਨੇ ਟਰੈਕਟਰ ਉਰੇ ਖੜੇ ਨੇ, ਕਾਗਜ਼ ਪੱਤਰਾਂ ਦੀ ਆਪਣੀ ਗਾਰੰਟੀ। ਟਰੈਕਟਰ ਚਾਹੇ ਦਸ ਸਾਲ ਰੱਖ ਲਏ, ਦਸ ਸਾਲਾਂ 'ਚ ਵੀ ਕੋਈ ਦਿੱਕਤ ਕਾਗਜ਼ਾਂ 'ਚ ਆਉਂਦੀ ਤਾਂ ਆਪਾਂ ਬੈਠੇ ਹਾਂ ਜੀ। ਸੌਦੇ ਹੋਣ ਤੋਂ ਬਾਅਦ ਆਪਾਂ ਇੱਕੀ ਸੌ ਰੁਪਏ ਦੀ ਛੋਟ ਦੇਵਾਂਗੇ ਬਾਈਆਂ ਨੂੰ। ਜਿੰਨੇ ਦਾ ਸੌਦਾ ਹੋਊ ਆਪਣਾ, ਪੰਜ ਲੱਖ ਦਾ ਹੋ ਜੇ, ਦੋ ਦਾ, ਚਾਰ, ਜਿੰਨੇ ਦਾ ਵੀ, ਸੌਦੇ ਤੋਂ ਬਾਅਦ ਇੱਕੀ ਸੌ ਰੁਪਏ ਦੀ ਛੋਟ ਦੇ ਦਾਂਗੇ।
ਇਹ ਟਰੈਕਟਰ ਦਾ ਮੈਨੂੰ ਲੱਗਦਾ ਕੰਪਨੀ ਨੇ ਬਣਾਈ ਬਹੁਤ ਥੋੜੇ ਨੇਗੇ।
ਹਾਂ, ਇਹ ਮੰਨ ਲਓ ਜੀ ਜ਼ਿਆਦਾ ਜ਼ਿਮੀਂਦਾਰ 'ਚ ਤਾਂ ਬਹੁਤ ਘੱਟ ਆਈ ਸੀ ਟਰੈਕਟਰ ਇਹ ਜ਼ਿਆਦਾ, ਜਾਂ ਤਾਂ ਇਹ ਆਰਮੀ ਕੋਲ ਸੀ, ਆਪਣੀ ਫੌਜ ਕੋਲ, ਤੇ ਜਾਂ ਫਿਰ ਇਹ ਏਅਰਪੋਰਟ ਵਾਸਤੇ ਦਿੱਤੇ ਸੀ ਕੰਪਨੀ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਆਪਾਂ ਫਿਰ ਗੁਰੀ ਭੱਠਲ ਬਾਈ ਕੋਲੇ ਖੜਾਂਗੇ ਤੇ ਸਾਰੀ ਗੱਲਬਾਤ ਕਰਾਂਗੇ ਤੇ ਕਿੰਨੇ ਟਰੈਕਟਰ ਨੇ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਆਫਰ ਵੀ ਵਧੀਆ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਆ ਪਿੰਡ ਆਉਣ ਤੇ ਬਾਬੂ ਜੀ। ਹੋਰ ਠੀਕ ਠਾਕ?
ਬਹੁਤ ਬਹੁਤ ਧੰਨਵਾਦ ਬਾਈ ਜੀ। ਠੀਕ ਹੈ ਬਾਈ ਜੀ, ਅੱਗੇ ਵੀ ਪਹਿਲਾਂ ਵੀ ਬਹੁਤ ਰਿਸਪੌਂਸ ਕੀ ਦਿੱਤਾ, ਐਤਕੀ ਵੀ ਬਾਈ ਰਿਸਪੌਂਸ ਜ਼ਰੂਰ ਦੇਣਗੇ।
ਹਾਂ ਹਾਂਜੀ, ਹਾਂ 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 ਨਾ ਸਹੀ ਗੱਲ ਹੈ ਜੀ।
ਠੀਕ ਹੈ ਜੀ।
ਬਾਕੀ ਆਪਾਂ ਗੱਲ ਉਨੀ ਕਰਾਂਗੇ ਜਿੰਨੀ ਕੁ ਹੋ ਸਕੇ, ਫਾਲਤੂ ਨਹੀਂ। ਮਤਲਬ ਐਵੇਂ ਆਪਾਂ ਗੱਲ ਕੁਛ ਕਹੀਏ, ਨਿਕਲੇ ਕੁਛ ਹੋਰ, ਅਗਲਾ ਏਡੀ ਦੂਰੋਂ ਆਵੇ ਨਾ, ਕੋਈ ਦੂਰੋਂ ਬੰਦਾ ਚੱਲ ਕੇ ਆਉਂਦਾ, ਮੁੜ ਕੇ ਹਰਾਸਮੈਂਟ ਹੋਣ ਵਾਲਾ ਕੰਮ ਨਹੀਂ ਕਰਦੇ।
ਠੀਕ ਹੈ ਜੀ।
ਜਿਹੜੀ ਗੱਲ ਹੋਊ ਤਾਂ ਸਹੀ ਦੱਸਾਂਗੇ ਬਿਲਕੁਲ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦੀ ਬਾਈ?
ਕਾਪੀ ਕਾਗਜ਼ ਬਿਲਕੁਲ ਓਕੇ ਹੋਣਗੇ, ਨਾ ਹੋਣ ਤੱਕ ਦੀ ਗਾਰੰਟੀ ਹੋਊ ਸਾਡੀ।
ਠੀਕ ਹੈ ਜੀ। ਜੇ ਡਾਊਨ ਮਾਡਲ ਵੀ ਹੋਇਆ ਫਿਰ ਵੀ?
ਹਾਂਜੀ, ਜੋ ਵੀ ਮਤਲਬ ਜਿੰਨੇ ਟਰੈਕਟਰ ਉਰੇ ਖੜੇ ਨੇ, ਕਾਗਜ਼ ਪੱਤਰਾਂ ਦੀ ਆਪਣੀ ਗਾਰੰਟੀ। ਟਰੈਕਟਰ ਚਾਹੇ ਦਸ ਸਾਲ ਰੱਖ ਲਏ, ਦਸ ਸਾਲਾਂ 'ਚ ਵੀ ਕੋਈ ਦਿੱਕਤ ਕਾਗਜ਼ਾਂ 'ਚ ਆਉਂਦੀ ਤਾਂ ਆਪਾਂ ਬੈਠੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਟਰੈਕਟਰ ਦੇ ਜੀ ਆਪਣਾ ਜੇ ਕਾਗਜ਼ਾਂ 'ਚ ਕੋਈ ਨੁਕਸ ਹੁੰਦਾ।
ਪੈਸੇ ਲੈ ਜਾ ਟਰੈਕਟਰ ਫੜਾ ਜੀ। ਠੀਕ ਠੀਕ ਹੈ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਆਪਾਂ ਕਿੱਥੇ ਖੜੇਂਗੇ?
ਲੋਕੇਸ਼ਨ ਪਿੰਡ ਭੱਠਲ ਜੀ ਆਪਣਾ, ਨੀਅਰ ਧਨੌਲਾ ਮੰਡੀ, ਜ਼ਿਲ੍ਹਾ barnala ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਪਿੰਡ 'ਚ ਪੁੱਛ ਕੇ ਆਉਣਾ ਹੋਵੇ ਬਾਈ ਜੀ?
ਪਿੰਡ 'ਚ ਗੁਰੀ ਭੱਠਲ ਦੇ ਨਾਂ ਨਾਲ ਜੇ ਵੀ ਟਰੈਕਟਰਾਂ ਦਾ ਕੰਮ ਕਰਦੇ ਨੇ ਮੁੰਡੇ, ਕਿਤੋਂ ਹੀ ਪੁੱਛ ਲਓ ਤੇ ਉਹਦੀ ਐਡਰੈਸ ਮਿਲ ਜੂਗਾ ਜੀ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ ਹਾਂ ਹਾਂਜੀ ਹਾਂ, ਬਸ ਇਹ ਨਾਮ ਨਾਲ ਜਾਣਦੇ।
ਨਾਮ ਹੈਗਾ ਪਿੰਡ 'ਚ? ਠੀਕ ਹੈ ਜੀ। ਗੁਰਾ ਨਾਮ ਆ ਬਾਈ ਦਾ। ਤੇ ਅੱਜ ਕੀ ਆਫਰ ਦੇ ਦਈਏ ਬਾਈ ਜੀ?
ਆਫਰ ਵੀਰ ਜੀ ਆਏ ਆ, ਬਾਹਲੀਆਂ ਗੱਲਾਂ ਕਰਨ ਦਾ ਤਾਂ ਕੋਈ ਫਾਇਦਾ ਨਹੀਂ। ਮਤਲਬ ਆਪਾਂ ਕਹਦੇ ਇੰਨਾ ਡਿਸਕਾਊਂਟ ਆ ਇੰਨਾ, ਉਹ ਤਾਂ ਚਲੋ ਮੌਕੇ ਤੇ ਸੌਦਾ ਹੋਊਗਾ। ਦੇਖੋ ਇਹ ਹੁਣ ਹਰੇਕ ਨੂੰ ਪਤਾ ਵੀ ਕੋਈ ਦਸ ਵੀਹ ਹਜ਼ਾਰ ਮੈਂ ਨਹੀਂ ਰੱਖਦਾ।
ਠੀਕ ਹੈ ਜੀ।
ਜਦੋਂ ਕੋਈ ਸੌਦਾ ਕਰਦੇ ਆਪਾਂ, ਉਹਦੇ ਵਿੱਚ ਹਰੇਕ ਦੀ ਐਡਜਸਟਮੈਂਟ ਹੁੰਦੀ ਹੈ।
ਠੀਕ ਹੈ ਜੀ।
ਸੌਦੇ ਹੋਣ ਤੋਂ ਬਾਅਦ ਆਪਾਂ ਇੱਕੀ ਸੌ ਰੁਪਏ ਦੀ ਛੋਟ ਦੇਵਾਂਗੇ ਬਾਈਆਂ ਨੂੰ। ਜਿੰਨੇ ਦਾ ਸੌਦਾ ਹੋਊ ਆਪਣਾ, ਪੰਜ ਲੱਖ ਦਾ ਹੋ ਜੇ, ਦੋ ਦਾ, ਚਾਰ, ਜਿੰਨੇ ਦਾ ਵੀ, ਸੌਦੇ ਤੋਂ ਬਾਅਦ ਇੱਕੀ ਸੌ ਰੁਪਏ ਦੀ ਛੋਟ ਦੇ ਦਾਂਗੇ।
ਚਾਹੇ ਚਾਹ ਪਾਣੀ ਸਮਝ ਲਈ, ਚਾਹੇ ਅਗਲਾ ਖਰਚਾ ਪਾਣੀ ਸਮਝ ਲੈ।
ਚਾਹੇ ਕੁਛ ਵੀ, ਚਾਹੇ ਆਪਦਾ ਖਰਚਾ ਸਮਝ ਲੇ। ਉਹ ਨਹੀਂ ਹੈਗਾ ਵੀ ਅਗਲਾ ਮਗਰੋਂ ਸੌਦੇ ਤੋਂ ਆਪਾਂ ਸੌ ਛੋਟ ਕਰ ਦਈਏ, ਦੋ ਸੌ ਕਰਤੀ। ਇੱਕੀ ਸੌ ਰੁਪਏ ਦੀ ਛੋਟ ਆਪਾਂ ਬਸ ਅਗਲਾ ਸੌਦੇ ਤੋਂ ਬਾਅਦ ਆਪਾਂ ਤੋਂ ਕਰਾ ਲੇ। ਉਹਨੂੰ ਚਾਹੇ ਅਗਲਾ ਖਰਚਾ ਸਮਝ ਲੇ ਅਗਲਾ, ਚਾਹੇ ਮਾਨ ਸਨਮਾਨ ਸਮਝ ਲੇ।
ਠੀਕ ਹੈ ਜੀ। ਠੀਕ ਹੈ।
ਸੌਦਾ ਚਲੋ ਪੁੱਗਦਾ, ਚਾਹੇ ਜਿੰਨੇ ਦਾ ਵੀ ਹੋ ਜੇ ਆਪਣਾ, ਉਹ 'ਚ ਕੋਈ ਐ ਨਹੀਂ ਵੀ ਇੰਨੇ ਦਾ ਸੌਦਾ ਹੋਇਆ ਤਾਂ ਆਪਾਂ ਇੰਨਾ ਕਰਨਾ।
ਠੀਕ ਹੈ ਜੀ।
ਜਿੰਨੇ ਦਾ ਵੀ ਮੰਨ ਲਓ ਮੌਕਾ, ਮੰਨ ਲਓ ਰੇਟ ਆਪਣੇ ਹੁੰਦੇ ਨੇ, ਐਡਜਸਟਮੈਂਟ ਤੁਹਾਨੂੰ ਪਤਾ ਹੀ ਮੌਕੇ ਤੇ ਹੋਈ ਜਾਂਦੀ ਹੈ ਸੌਦੇ ਦੀ।
ਠੀਕ ਠੀਕ। ਹੁਣ ਆਪਾਂ ਟਰੈਕਟਰਾਂ ਬਾਰੇ ਗੱਲਬਾਤ ਕਰਾਂਗੇ ਤੇ ਸਟਾਰਟ ਕਰਾਂਗੇ ਬਾਈ ਜੀ।
ਜ਼ਰੂਰ ਕਰਾਂਗੇ ਜੀ। ਛੇ ਸੌ ਪੰਜ ਨੋਵੋ ਜੀ, ਇੱਕੀ ਮਾਡਲ।
ਠੀਕ ਹੈ ਜੀ।
ਹਾਂਜੀ
ਛੇ ਸੌ ਪੰਜ ਨੋਵੋ।
ਹਾਂਜੀ ਹਾਂ,
ਤੇ ਲਓ ਬਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ।
ਇੱਕੀ ਮਾਡਲ ਟਰੈਕਟਰ ਹੈ ਜੀ ਇਹ,
ਲੈ ਬਾਈ, ਫੁੱਲ ਫੁੱਲ ਸੋਹਣਾ ਟਰੈਕਟਰ ਹੈ ਜੀ, ਮੈਂ ਨਾ ਆਪਾਂ ਕਹਿ ਦਈਏ।
ਪੂਰਾ ਨਵਾਂ, ਸਾਰਾ ਓਰੀਜਨਲ ਟਰੈਕਟਰ ਦੀ ਗਾਰੰਟੀ ਹੋ ਟਰੈਕਟਰ ਦੀ। ਇੱਕੀ ਮਾਡਲ ਹੈ ਪਿਓਰ।
ਠੀਕ ਹੈ ਜੀ।
ਹਾਂਜੀ ਹਾਂ, ਪੀਬੀ ਇਕੱਤੀ ਨੰਬਰ, ਰੰਗ ਸਾਰਾ ਓਰੀਜਨਲ, ਇਕੱਲਾ ਬੰਪਰ ਪੇਂਟ ਹੈ ਜੀ।
ਠੀਕ ਹੈ ਜੀ। ਤੇ ਰੰਗ ਪੇਂਟ ਦਾ ਬਾਈ ਜੀ ਓਰੀਜਨਲ ਜਿੰਨਾ ਵੀ ਹੈਗਾ? ਠੀਕ ਹੈ ਜੀ। ਲੈ ਬਾਈ ਜੀ, ਇਕੱਲਾ ਬੰਪਰ ਪੇਂਟ ਆ, ਬਾਕੀ ਸਾਰਾ ਓਰੀਜਨਲ, ਖੁੱਲੇ ਪਲੇਟਫਾਰਮ ਵਾਲਾ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ, ਇਹ ਮਤਲਬ ਇਦਾਂ ਹੀ ਆਉਂਦਾ ਇਹ ਪਲੇਟਫਾਰਮ 'ਚ।
ਠੀਕ ਹੈ ਜੀ। ਤੇ ਹੁਣ ਮੂਹਰੇ ਸੀਜ਼ਨ ਆਉਣ ਵਾਲਾ ਗਾ, ਉਹਨਾਂ ਵਾਸਤੇ ਤਾਂ ਸਪੈਸ਼ਲੀ ਹੈ,
ਹਾਂ ਹਾਂ, ਮੱਕੀ ਦਾ ਹੀ ਸੀਜ਼ਨ ਤੁਹਾਨੂੰ ਪਤਾ ਹੀ ਹੈ ਜੀ, ਫਿਰ ਉਦੋਂ ਟਰਾਲੀ ਟਰੂਲੀ ਖੋਹਦੇ।
ਬੱਸ ਕਰਾ ਦੇਣਾ ਚੰਗੇ ਤੋਂ ਚੰਗੇ ਟਰੈਕਟਰ ਦੀ।
ਹਾਂ ਹਾਂ, ਬਹੁਤ ਔਖਾ ਹੁੰਦਾ ਜੀ ਫਿਰ ਉੱਥੇ ਫੋਰ ਵੀਲ ਹੀ ਡਰਾਈਵ ਕੰਮ ਆਉਂਦੇ ਜੀ।
ਠੀਕ ਹੈ ਜੀ। ਤੇ ਕਿੰਨੇ ਘੰਟੇ ਚੱਲਿਆ ਹੋਊਗਾ ਬਾਈ ਜੀ?
ਇਹ ਚੌਦਾਂ ਸੌ ਘੰਟਾ ਚੱਲਿਆ ਜੀ ਓਰੀਜਨਲ ਮੀਟਰ ਇਹਦਾ।
ਠੀਕ ਹੈ ਜੀ।
ਹਾਂਜੀ,
ਚਲੋ ਵੀ ਚੌਦਾਂ ਸੌ ਘੰਟਾ ਓਰੀਜਨਲ ਚੱਲਿਆ। ਟਾਇਰ ਹਜੇ ਤੱਕ ਨਾਲ ਦੀ ਨੇ ਨਾ ਬਾਈ ਜੀ?
ਨਾਲ ਦਾ ਸਾਰਾ ਕੁਝ ਨਾਲ ਦਾ ਜੀ ਇਹਦਾ।
ਲੈ ਵੀ ਪਚਾਸੀ ਅੱਸੀ ਪਚਾਸੀ ਪੈਸੇ ਟਾਇਰ ਨਾਲ ਦੇ ਪਏ ਨੇਗੇ।
ਹਾਂਜੀ ਹਾਂ, ਉਹ ਨੱਬੇ ਨੇ, ਤੁਸੀਂ ਪਚਾਸੀ ਮੰਨ ਲਓ।
ਤੇ ਠੀਕ ਹੈ ਜੀ। ਚਲੋ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਬੈਕ ਸਾਈਡ ਤੋਂ ਕਹਿੰਦੇ। ਤੇ ਬਾਈ ਜੀ ਇਹਦੀ ਕੀ ਡਿਮਾਂਡ ਹੈਗੀ?
ਇਹਦੀ ਡਿਮਾਂਡ ਹੈ ਜੀ ਅੱਠ ਲੱਖ ਰੁਪਈਆ।
ਠੀਕ ਹੈ ਜੀ, ਅੱਠ ਲੱਖ ਰੁਪਇਆ।
ਹਾਂਜੀ ਹਾਂ, ਇੱਕੀ ਮਾਡਲ ਹੈ। ਆਹ ਸਮਾਨ ਹੁੱਕ ਹੱਕ ਹੈਗਾ ਜੋ ਚਾਰ ਵਾਲੀ ਮਸ਼ੀਨ ਸਾਡੇ ਗਈ ਦੀ ਆਪਾਂ ਰਿਪੇਅਰ ਵਾਸਤੇ, ਉਹਦੇ ਕਰਕੇ ਕੱਢਣੀ ਪੈਗੀ।
ਠੀਕ ਹੈ ਜੀ। ਠੀਕ ਹੈ ਜੀ, ਹੁੱਕਾ ਵਗੈਰਾ ਹੈਗੀ ਹੈ ਬਾਈ ਜੀ।
ਹਾਂਜੀ, ਸਾਰਾ ਸਮਾਨ ਓਰੀਜਨਲ ਹੈਗਾ ਜੀ ਇਹਦਾ।
ਤੇ ਸਮਾਨ ਤੁਹਾਨੂੰ ਬਾਈ ਜੀ ਸਾਰਾ ਮਿਲੂਗਾ, ਇਹ ਨਾ ਸੋਚੋ ਵੀ ਹਾਂ ਵੀਡੀਓ 'ਚ ਨਹੀਂ ਦਿਖਾਇਆ, ਸਮਾਨ ਤੁਹਾਨੂੰ ਮਿਲੂਗਾ।
ਹਾਂ, ਉਹ ਆਇਆ ਨਾ, ਉਹ ਮਸ਼ੀਨ ਕੱਢ ਕੇ ਆਏ ਸੀ ਚਾਰ ਪਾਉਣ ਵਾਲੀ ਆਪਣੀ, ਉਹ ਰਿਪੇਅਰ ਵਾਸਤੇ ਉਦੋਂ ਕੱਢਤੀ ਸੀ ਡਰਾਵਰ, ਉਹ ਫਿਰ ਐਂ ਖੜਾ ਤਾਂ ਮੁੰਡੇ ਨੇ।
ਠੀਕ ਹੈ ਜੀ। ਠੀਕ ਹੈ ਜੀ, ਡਰਾਵਲੇ ਵੀ ਮਿਲੂਗੀ।
ਹਾਂਜੀ ਹਾਂ, ਇਹ ਫਸਟ ਓਨਰ ਹੈ ਜੀ।
ਤੇ ਕਿੰਨਵੇਂ ਓਨਰ ਹੈ ਬਾਈ ਜੀ? ਠੀਕ ਹੈ ਜੀ, ਮਾਨਸਾ ਦਾ ਨੰਬਰ ਹੈਗਾ।
ਹਾਂਜੀ, ਮਾਨਸਾ ਦਾ ਨੰਬਰ ਹੈ ਜੀ।
ਠੀਕ ਹੈ ਜੀ। ਤੇ ਲੈ ਬਾਈ ਜੀ, ਅੱਗੇ ਤੁਹਾਨੂੰ ਦਿਖਾਉਣਗੇ, ਝੋਟਾ ਨਹੀਂ ਦਿਖਾਉਂਦੇ ਅੱਜ, ਤੁਹਾਨੂੰ ਗੈਂਡਾ ਦਿਖਾਵਾਂਗੇ।
ਹਾਂਜੀ
ਤੇ ਲੈ ਬਾਈ ਜੀ, ਚੈੱਕ ਕਰੋ। ਤੇ ਇਹ ਟਰੈਕਟਰ ਦਾ ਮੈਨੂੰ ਲੱਗਾ ਕੰਪਨੀ ਨੇ ਬਣਾਈ ਬਹੁਤ ਥੋੜੇ ਨੇਗੇ।
ਹਾਂ, ਇਹ ਮੰਨ ਲਓ ਜੀ ਜ਼ਿਆਦਾ ਜ਼ਿਮੀਂਦਾਰ 'ਚ ਤਾਂ ਬਹੁਤ ਘੱਟ ਆਈ ਸੀ ਟਰੈਕਟਰ ਇਹ ਜ਼ਿਆਦਾ, ਜਾਂ ਤਾਂ ਇਹ ਆਰਮੀ ਕੋਲ ਸੀ, ਆਪਣੀ ਫੌਜ ਕੋਲ, ਤੇ ਜਾਂ ਫਿਰ ਇਹ ਏਅਰਪੋਰਟ ਵਾਸਤੇ ਦਿੱਤੇ ਸੀ ਕੰਪਨੀ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਫਿਰ ਤੁਸੀਂ ਕਿੱਥੋਂ ਲੱਭ ਲਏ ਜੀ?
ਅਸੀਂ ਸਾਨੂੰ ਵੀ ਬਸ ਐਂ ਤੁਰਦੇ ਫਿਰਦੇ ਨੂੰ ਮਿਲ ਗਿਆ ਜੀ ਟਰੈਕਟਰ ਹਰਿਆਣੇ 'ਚੋਂ ਇਹ।
ਠੀਕ ਹੈ ਜੀ, ਛੱਡਿਆ ਨਹੀਂ ਗਿਆ।
ਹਾਂ ਹਾਂ ਹਾਂ, ਮਤਲਬ ਦੇਖ ਕੇ ਫਿਰ ਚਲੋ ਸਾਨੂੰ ਲੱਗਿਆ ਵੀ ਚਲੋ ਲੈਣਾ ਚਾਹੀਦਾ ਚੀਜ਼।
ਲੈ ਬਾਈ ਜੀ, ਅੱਜ ਬਾਈ ਜੀ ਵੱਖਰੇ ਕੁਛ ਲੈ ਕੇ ਆਏਗਾ ਬਾਈ। ਤੇ ਕਿੰਨੇ ਹਾਰਸ ਪਾਵਰ ਦਾ ਬਾਈ ਜੀ?
ਇਹ ਪਚੱਤਰ ਐਚ ਪੀ ਟਰੈਕਟਰ ਹੈ ਜੀ, ਕਿਰਲੋਸਕਰ ਇੰਜਨ ਹੈ ਜੀ ਇਹਦਾ, ਤੇ ਮਗਰ ਜੀਟਰ ਦਾ ਗੇਅਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਲੈ ਬਾਈ ਜੀ, ਤੇ ਬਾਕੀ ਕੰਡੀਸ਼ਨ ਚੈੱਕ ਕਰੋ ਬਾਈ ਜੀ। ਤੇ ਸਾਰਾ ਓਰੀਜਨਲ ਹੀ ਹੈ ਬਾਈ ਜੀ ਇਹ?
ਹਾਂ, ਓਰੀਜਨਲ ਹੀ ਟਰੈਕਟਰ ਦੇ ਪਾਰਟ ਸਾਰੇ ਓਰੀਜਨਲ ਨੇ। ਪੇਂਟ ਥੋੜ੍ਹਾ ਜਿਹਾ ਤੁਹਾਨੂੰ ਪਤਾ ਏਅਰਪੋਰਟ ਤੇ ਚੱਲਣ ਕਰਕੇ ਖਰਾਬ ਹੋ ਜਾਂਦਾ ਇਹਨਾਂ ਦਾ, ਤੇ ਉਹ ਪੇਂਟ ਕਰਵਾਇਆ ਹੋਇਆ ਉੱਪਰ।
ਠੀਕ ਹੈ ਜੀ। ਠੀਕ ਹੈ, ਜਿਹੜੀ ਵੀ ਗੱਲ ਹੋਊਗੀ ਬਾਈ ਦੱਸ ਕੇ ਦਊਗਾ।
ਹਾਂਜੀ ਹਾਂ,
ਚੀਜ਼ਾਂ ਤੁਹਾਨੂੰ ਸਾਰੀਆਂ ਪੂਰੀਆਂ ਮਿਲਣਗੀਆਂ। ਤੇ ਮਾਡਲ ਬਾਈ ਜੀ?
ਮਾਡਲ ਇਹ ਨੜਿਨਵੇਂ ਜੀ।
ਲੈ ਵੀ ਨੜਿਨਵੇਂ ਮਾਡਲ ਹੈਗਾ। ਤੇ ਟਾਇਰ ਦੇਖੋ ਬਾਈ ਜੀ ਪਹਿਲਾਂ ਤਾਂ।
ਇਹ ਅਠਾਰਾਂ ਚਾਰ ਤੀਹ ਦੇ ਹੁੰਦੇ ਜੀ ਟਾਇਰ ਇਹਨੂੰ ਕੰਬਾਈਨ ਵਾਲੇ, ਓਰੀਜਨਲ ਹੀ ਆਏ ਨੇ ਇਹਨੂੰ।
ਤੇ ਠੀਕ ਹੈ ਜੀ। ਠੀਕ ਹੈ ਜੀ, ਅਠਾਰਾਂ ਚਾਰ ਤੀਹ ਦੇ।
ਹਾਂਜੀ ਹਾਂ ਹਾਂ, ਆਹ ਹੁੱਡ ਹੱਡ ਵੀ ਤਾਂ ਕੰਪਨੀ ਵੱਲੋਂ ਹੀ ਲੱਗਿਆ ਹੋਇਆ ਇਹਦੀ।
ਤੇ ਲਓ ਬਾਈ ਜੀ, ਜੇ ਕਿਸੇ ਨੇ ਝੁੱਟ, ਠੀਕ ਹੈ, ਸਾਰਾ ਕੁਝ ਐਵੇਂ ਹੀ ਲੱਗਿਆ ਹੋਇਆ ਹੈਗਾ।
ਹਾਂ, ਇਹ ਕੰਪਨੀ ਵੱਲੋਂ ਹੀ ਆਇਆ ਹੁੰਦਾ ਜੀ।
ਠੀਕ ਹੈ, ਆਮ ਬਾਈ ਜੀ ਜੂ ਕੱਟ ਪਾਈਪ ਲਾ ਦਿੰਦੇ ਹੁੰਦੇ ਨੇਗੇ, ਉਹ ਨਾ ਥੱਲੇ ਹੁੰਦੇ ਨਾ ਉੱਪਰ ਹੁੰਦੀ ਆ।
ਹਾਂ ਹਾਂ, ਐਡਜਸਟਮੈਂਟ ਹੈ ਥੱਲੇ ਉੱਤੇ ਵੀ ਹੁੰਦੀ ਹੈ ਇਹਦੇ।
ਆਹ ਦੇਖੋ ਬਾਈ ਜੀ। ਠੀਕ ਹੈ ਜੀ, ਉੱਪਰ ਥੱਲੇ ਵੀ ਹੁੰਦੀ ਹੈਗੀ।
ਹਾਂਜੀ ਹਾਂ ਹਾਂ,
ਚਲੋ ਬਈ ਚੈੱਕ ਕਰੋ ਬਾਕੀ। ਤੇ
ਤੇ ਇੰਜਨ ਗੇਅਰ ਦਾ ਬਿਲਕੁਲ ਸਹੀ ਹੈ ਟਰੈਕਟਰ, ਆਵਾਜ਼ ਠਾਜ ਕੋਈ ਨਹੀਂ ਹੈਗੀ ਟਰੈਕਟਰ ਦੀ, ਚੱਲਣ ਨੂੰ ਬਹੁਤ ਵਧੀਆ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ, ਜਿਵੇਂ ਆਮ ਪਿੱਛੋਂ ਕਰ ਕਰ ਜੇ ਕਰਨ ਲੱਗੇ ਉਹਦੇ ਲਈ।
ਨਾ ਨਾ, ਉਹ ਚੀਜ਼ ਨਹੀਂ ਹੈਗੀ ਇਹਦੀ, ਨਾ, ਬਿਲਕੁਲ ਸਹੀ ਚੱਲਦਾ ਜੀ।
ਠੀਕ ਹੈ ਜੀ, ਬਿਲਕੁਲ ਬਾਈ ਕਹਿੰਦਾ ਸਹੀ ਚੱਲਦਾ ਗਾ। ਤੇ ਨੜਿਨਵੇਂ ਮਾਡਲ ਆ ਬਾਈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਇਹਦੀ ਡਿਮਾਂਡ ਬਾਈ ਜੀ?
ਇਹਦੀ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ।
ਪੰਜ ਲੱਖ ਪਚੱਤਰ ਹਜ਼ਾਰ ਰੁਪਇਆ।
ਪਝੱਤਰ ਹਜ਼ਾਰ, ਹਾਂਜੀ ਹਾਂਜੀ।
ਠੀਕ ਹੈ ਜੀ, ਪਰ ਫੁੱਲ ਹਾਰਸ ਪਾਵਰ ਵਾਲਾ ਟਰੈਕਟਰ ਮਿਲ ਰਿਹਾ ਨਾ।
ਹਾਂ ਹਾਂ ਹਾਂ, ਬਾਕੀ ਐ ਨੇ ਜੀ ਵਿੱਚ ਚਲੋ ਲੋਕ ਸ਼ੌਕੀਨ ਨੇ ਚੀਜ਼ਾਂ ਦੇ, ਅਗਲਾ ਕਹਿੰਦਾ ਪੁਰਾਣੀ ਚੀਜ਼ ਆਪਾਂ ਨੇ ਜੋ ਕੋਈ ਤਿਆਰ ਕਰਾਉਣ ਵਾਲਾ ਕੋਈ ਸ਼ੌਂਕੀ ਬੰਦਾ, ਕੋਈ ਸਾਡੇ ਐਨ ਆਰ ਆਈ ਵੀਰ ਨੇ, ਉਹ ਬਹੁਤ ਡਿਮਾਂਡ ਕਰਦੇ ਨੇ ਇਹ ਚੀਜ਼ਾਂ ਦੀਆਂ, ਐਂਟੀਕ ਜਿਹੀਆਂ ਜਿਹੜੀਆਂ ਅਲੱਗ ਦੀਆਂ ਨੇ ਤੇ ਉਹ ਜਿਹੜੀਆਂ ਘੱਟ ਨੇ ਆਪਣੇ ਮੰਨ ਲਓ।
ਠੀਕ ਠੀਕ ਹੈ ਜੀ। ਠੀਕ ਹੈ, ਅਲੱਗ ਅਲੱਗ ਚੀਜ਼ ਵਾਲਾ ਦੇਖ ਕੇ ਵੀ ਲੋਕ ਰਾਜੀ ਨੇ।
ਤੇ ਹਾਂ ਹਾਂ, ਹਾਂਜੀ ਹਾਂ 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 ਹਾਂ,
ਜਿਵੇਂ ਅੱਜ ਕੱਲ ਕਰੇਜ਼ ਚੱਲ ਰਿਹਾ ਹੈਗਾ, ਕੋਈ ਅਲੱਗ ਦੇ ਪ੍ਰੋਜੈਕਟ ਤਿਆਰ ਕਰਦਾਗਾ, ਉਹਨੂੰ ਲੋਕ ਵੱਧ ਦੇਖ ਕੇ ਰਾਜੀ ਨੇਗੇ।
ਹਾਂਜੀ ਹਾਂਜੀ ਹਾਂ, ਬਸ ਉਹ ਚੀਜ਼ ਜਿਹੜੀ ਮੰਨ ਲਓ ਇਹ ਘੱਟ ਹੁਣ ਮੰਨ ਲਓ ਸਾਡੇ ਜ਼ਿਲ੍ਹੇ 'ਚ ਹੀ ਮੈਂ ਸੋ ਦੇਖੀ ਨਹੀਂ ਵੈਸੇ ਤਾਂ ਕਦੇ, ਹੋ ਸਕਦਾ ਵੀ ਇੱਕ ਦੋ ਪੀਸ ਹੋਣ ਜਾਂ ਇਹ ਬਹੁਤ ਘੱਟ ਮਿਲਦੇ ਨੇ।
ਠੀਕ ਹੈ ਜੀ, ਮੈਂ ਵੀ ਮੈਂ ਪਹਿਲੀ ਵਾਰੀ ਦੇਖਿਆ ਗਿਆ ਇੱਥੇ।
ਹਾਂ ਹਾਂ ਹਾਂ, ਬਹੁਤ ਘੱਟ ਮਿਲਦੇ ਨੇ ਦੇਖਣ ਨੂੰ ਟਰੈਕਟਰ।
ਠੀਕ ਹੈ ਜੀ। ਚਲੋ ਬਾਈ ਜੀ, ਡਿਮਾਂਡ ਬਾਈ ਜੀ ਇਹਦੀ?
ਇਹਦੀ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ।
ਠੀਕ ਹੈ ਜੀ, ਪਚੱਤਰ ਪਚੱਤਰ ਹਾਰਸ ਪਾਵਰ ਦਾ।
ਹਾਂਜੀ ਹਾਂ, ਪਝੱਤਰ ਹਾਰਸ ਪਾਵਰ ਹੈ ਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਹੈਗਾ Swaraj ਅੱਠ ਸੌ ਪਚਵੰਜਾ X M ਵਾਲਾ।
X M ਸੀਰੀਜ਼ ਹੈ ਜੀ ਇਹ। ਹਾਂਜੀ, ਸਾਈਡ ਗੇਅਰ ਚ ਹੈਗਾ, ਜੋ ਹੁਣ ਗੇਅਰ ਆਉਂਦਾ ਉਦੋਂ ਇਹ ਟੂ ਸਪੀਡ ਚ ਆਇਆ, ਤੇ ਹੁਣ ਮੰਨ ਲਓ ਜੀ ਇਹ ਗੇਅਰ ਆ ਗਿਆ ਇਹਦਾ ਉੱਪਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਇਹ ਇਹ ਵੀ ਟੂ ਸਪੀਡ ਚ ਹੈ ਬਾਈ ਜੀ?
ਇਹ ਟੂ ਸਪੀਡ ਚ ਜੀ।
ਠੀਕ ਹੈ ਜੀ, ਤੇ ਉਹ ਥ੍ਰੀ ਸਪੀਡ ਚ ਆਉਣ ਲੱਗਿਆ ਨਾ ਜੀ ਜਿਹੜਾ ਹੁਣ ਵਾਲਾ ਗਾ।
ਚੌਦਾਂ ਹੁਣ ਵਾਲਾ ਇਹੀ, ਹਾਂ ਹਾਂ, ਉਹ ਮਤਲਬ ਉਹ 'ਚ ਆਉਣ ਲੱਗੇ ਥ੍ਰੀ ਸਪੀਡ ਜੀ।
ਠੀਕ ਹੈ ਜੀ, ਇਹ ਵੀ ਮਾਨਸਾ ਦਾ ਨੰਬਰ ਹੈਗਾ। ਜਿਹੜਾ ਇਹ ਟਰੈਕਟਰ ਬਾਈ ਜੀ, ਇਹ ਵੀ ਪੰਜਾਬ ਨੰਬਰ ਹੈਗਾ?
ਹਾਂਜੀ, ਇਹ ਇਹ ਆਰਸੀ ਨਹੀਂ ਬਣੀ ਹੁੰਦੀ ਇਹਨਾਂ ਦੀਆਂ, ਐਫੀਡੇਵਿਟ ਤੇ ਹੁੰਦੇ ਨੇ ਜੀ ਆਪਣੇ।
ਠੀਕ ਹੈ, ਐਫੀਡੈਵਿਟ ਦੀ ਨੇ ਜੀ।
ਹਾਂ ਹਾਂ ਹਾਂ, ਆਰਮੀ ਉਹਦੇ ਟਰੈਕਟਰ ਨਹੀਂ।
ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ ਹੈਗਾ, ਸਮਾਈ ਚ ਚੱਲਿਆ ਹੋਇਆ ਹੈਗਾ।
ਹਾਂ, ਬਿਲਕੁਲ ਸਾਫ਼ ਟਰੈਕਟਰ, ਓਰੀਜਨਲ ਹੀ ਸਾਰਾ ਜਿੰਨਾ ਹੈਗਾ। ਟਾਇਰ ਦੁਬਾਰਾ ਦੇ ਨੇ ਬੀਕੇਟੀ ਕੰਪਨੀ ਦੇ।
ਠੀਕ ਹੈ ਜੀ। ਲੈ ਵੀ ਦੁਬਾਰੇ ਦੇ ਟਾਇਰ ਨੇ, ਬਾਕੀ ਮਗਰਾਟਾ ਮਗਰੂਟਾ ਦੀ ਕੰਡੀਸ਼ਨ ਤਾਈਓ ਮੈਂ ਕਹਾਂਗਾ ਕੰਡੀਸ਼ਨ ਦੇਖ ਕੇ ਵੀ ਆ ਟਰੈਕਟਰ ਬਈ ਪੂਰਾ ਸੋਹਣਾ ਗਾ। ਤੇ ਟਾਇਰ ਬਈ ਜੀ ਅਜੇ ਕਿੰਨੇ ਕੁ ਪੈਸੇ ਪੈਣਗੇ?
ਟਾਇਰ ਹੈਗੇ ਅੱਸੀ ਪਰਸੈਂਟ ਇਹਦੇ।
ਠੀਕ ਹੈ ਜੀ, ਅੱਸੀ ਪਰਸੈਂਟ ਟਾਇਰ ਪੈਣਗੇ, ਵਧੀਆ ਵਾਲੇ ਟਾਇਰ ਨੇ ਬਈ ਜੀ ਬੀਕੇਟੀ ਕੰਪਨੀ ਦੇ।
ਹਾਂਜੀ, ਬੀਕੇਟੀ ਕਮਾਂਡਰ ਦੇ ਨੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਚੌਦਾਂ ਮਾਡਲ ਹੈਗਾ, ਮਾਨਸਾ ਦਾ ਨੰਬਰ, ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ।
ਲੈ ਵੀ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈਗੀ, ਬਾਕੀ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ, ਇਹ ਨਾ ਕਿਹਾ ਕਰੋ ਵੀ ਮੌਕੇ ਤੇ ਮਾਨਤਾਨ ਨਹੀਂ ਹੋਣਾ, ਇੱਕ ਵਾਰੀ ਮੌਕਾ ਜ਼ਰੂਰ ਦਿਓ।
ਹਾਂਜੀ, ਉਹ ਐਡਜਸਟਮੈਂਟ ਹੋ ਜਾਂਦੇ, ਕਿਉਂ ਹੁਣ ਐ ਤਾਂ ਹੈ ਨਹੀਂ ਫਿਕਸ ਪ੍ਰਾਈਸ ਤਾਂ ਕਿਸੇ ਚੀਜ਼ ਦਾ ਨਹੀਂ ਹੁੰਦਾ ਜੀ ਆਪਣੇ ਇਹਦਾ।
ਠੀਕ ਹੈ ਜੀ।
ਜਦੋਂ ਅਗਲਾ ਕਸਟਮਰ ਆਊਗਾ, ਦੇਖੂਗਾ, ਉਹ ਜਿਹਾ ਜਿਹਾ ਵੀ ਚਲੋ ਉਹ ਰੇਟ ਉੱਤਾ ਹੋ ਜਾਂਦਾ ਹੁੰਦਾ ਮੌਕੇ ਤੇ ਜੀ ਉਦੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਅੱਗੇ ਦਿਖਾਉਣੇ ਆ ਤੁਹਾਨੂੰ ਸੋਨਾਲੀਕਾ, ਇਹ ਚੇਂਜਰ ਵਾਲਾ ਬਾਈ ਜੀ।
ਇਹ ਚੇਂਜਰ ਵਾਲਾ ਥ੍ਰੀ ਸਪੀਡ 'ਚ ਆ ਗਿਆ ਜੀ, ਉੱਨੀ ਮਾਡਲ।
ਠੀਕ, ਲੈ ਬਾਈ ਜੀ, ਪਿਛਲੇ ਸਾਲ ਮੈਂ ਕਹਣਾ ਸੁਪਰ ਸੀਡਰ ਦੀ ਵੀ ਇਹ ਟਰੈਕਟਰ ਨੇ ਪੂਰੀ ਬੱਸ ਕਰਵਾਈ ਸੀ ਬਾਈ ਜੀ, ਤੇ ਪਿਛਲੇ ਸਾਲ ਪੂਰਾ ਬੈਸਟ ਟਰੈਕਟਰ ਹੈ ਨਾ ਬਾਈ ਜੀ ਇਹ।
ਹਾਂ, ਪੂਰੀ ਡਿਮਾਂਡ 'ਚ ਰਿਹਾ ਜੀ ਟਰੈਕਟਰ, ਹੁਣ ਵੀ ਬਹੁਤ ਡਿਮਾਂਡ ਹੈ ਜੀ ਇਸ ਥ੍ਰੀ ਸਪੀਡ ਟਰੈਕਟਰ ਦੀ।
ਠੀਕ ਆ ਜੀ। ਤੇ ਪਚਵੰਜਾ ਹਾਰਸ ਪਾਵਰ ਵਾਲਾ ਹੈਗਾ, ਚੇਂਜਰ ਵਾਲਾ, ਤੇ ਉੱਨੀ ਮਾਡਲ ਹੈਗਾ।
ਹਾਂਜੀ ਹਾਂਜੀ, ਟਾਇਰ ਨਾਲ ਦੇ ਆ ਟਰੈਕਟਰ ਦੇ ਜੀ।
ਤੇ ਟਾਇਰ ਬਾਈ ਜੀ? ਠੀਕ ਹੈ ਜੀ।
ਹਾਂਜੀ, ਚੱਲੇ ਹੋਊ ਪੰਦਰਾਂ ਸੌ ਘੰਟੇ ਦੇ ਕਰੀਬ ਜੀ।
ਕਿੰਨੇ ਘੰਟੇ ਚੱਲੇ ਬਾਈ ਜੀ? ਠੀਕ ਹੈ ਜੀ, ਪੰਦਰਾਂ ਸੌ ਘੰਟਾ ਬਾਈ ਜੀ ਚੱਲਿਆ ਹੋਇਆ ਹੈਗਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਸਾਢੇ ਪੰਜ ਲੱਖ ਰੁਪਏ ਜੀ।
ਠੀਕ ਹੈ ਜੀ। ਇਹਦਾ ਤਾਂ ਬੰਪਰ ਵੀ ਨਹੀਂ ਪੇਂਟ ਹੋਇਆ ਨਾ?
ਹਾਂ ਨਾ, ਬੰਪਰ ਵੀ ਓਰੀਜਨਲ ਇਹਦਾ, ਸਾਰਾ ਟਰੈਕਟਰ ਓਰੀਜਨਲ ਹੈ।
ਠੀਕ ਹੈ ਜੀ। ਲੈ ਬਾਈ ਜੀ, ਸਾਰਾ ਟਰੈਕਟਰ ਓਰੀਜਨਲ ਹੈਗਾ, ਬੰਪਰ ਵੀ ਨਹੀਂ ਪੇਂਟ ਹੋਇਆ। ਇੱਕ ਗੱਲ ਆ ਬਾਈ ਜੀ, ਜਿੰਨੇ ਟਰੈਕਟਰ ਹੈਗੇ ਨੇ ਬਾਈ ਕੋਲੇ ਹਜੇ ਜ਼ਿਆਦਾ ਧੋਤੇ ਸਵਾਰੇ ਨਹੀਂ ਹੋਏ ਹੈਗੇ, ਹਾਂ ਥਾਂ ਕੱਚੇ ਹੀ ਹੈਗਾ।
ਹਾਂ, ਬਾਕੀ ਆਪਣਾ ਥਾਂ ਹਜੇ ਅਸੀਂ ਕੱਚਾ ਜੀ, ਇੱਧਰ ਗਰਦ ਗੁਰਦ ਉੜ ਕੇ ਪਈ ਜਾਂਦੇ ਉੱਪਰ, ਉਧਰ ਵੀ ਖੜਦੇ ਨੇ ਟਰੈਕਟਰ, ਉਧਰ ਥੋੜੇ ਖੜਦੇ ਨੇ।
ਠੀਕ ਹੈ ਜੀ।
ਹਾਂ, ਫਿਰ ਉਧਰ ਜ਼ਿਆਦਾ ਉੱਚੇ ਮਾਲ ਟਰੈਕਟਰ ਉਧਰ ਲੱਗ ਜਾਂਦੇ ਨੇ।
ਠੀਕ ਹੈ ਜੀ। ਤੇ ਉਧਰ ਬਾਈ ਜੀ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ ਟਰੈਕਟਰ।
ਹਾਂਜੀ,
ਤੇ ਇਹ ਹੈਗਾ ਬਾਈ ਜੀ ਸਵਰਾਜ ਨੌ ਸੌ ਸੱਠ, ਤੇ ਇਹਦੀ ਲੁੱਕ ਬਾਈ ਜੀ ਅੱਠ ਸੌ ਪਚਵੰਜਾ ਨਾਲ ਦੀ ਹੈ ਨਾ ਜਮਾਂ।
ਨੌ ਸੌ ਸੱਠ ਜੀ। ਹਾਂਜੀ, ਹਾਂ ਉਹ ਹਾਂ ਸੇਮ ਹੀ ਹੈ ਜੀ, ਬਸ ਇੰਜਨ ਗੇਅਰ ਦਾ ਫਰਕ ਹੈ, ਟਾਇਰਾਂ ਦਾ ਵੱਡਿਆਂ ਚ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਟਾਇਰ ਇਹਦੇ ਬਾਈ ਜੀ ਕਿੰਨੇ ਕੁ ਪੈਸੇ ਪੈਣਗੇ?
ਟਾਇਰ ਦੇ ਸੱਤਰ ਕੁ ਪਰਸੈਂਟ ਹੈ ਜੀ, ਦੁਬਾਰਾ ਦੇ ਟਾਇਰ ਨੇ ਇਹਦੇ।
ਠੀਕ ਹੈ, ਦੁਬਾਰੇ ਦੇ ਟਾਇਰ ਨੇਗੇ, ਪੰਜ ਸਟਾਰ ਚ ਆ ਗਿਆ।
ਹਾਂਜੀ, ਮਾਡਲ ਇਹ ਸੋਲਾਂ ਜੀ, ਇਹ ਹਰਿਆਣਾ ਨੰਬਰ ਹੈ ਜੀ।
ਤੇ ਮਾਡਲ ਬਾਈ ਜੀ? ਠੀਕ ਹੈ ਜੀ, ਹਰਿਆਣਾ ਨੰਬਰ ਹੈਗਾ।
ਹਾਂ, ਆਪਣੇ ਟੋਹਾਣੇ ਦਾ ਜੀ, ਐਨ ਓ ਸੀ ਵਗੈਰਾ ਸਭ ਮਿਲਣਗੇ ਇਹਦੇ ਕਾਗਜ਼।
ਠੀਕ ਹੈ, ਐਨ ਓ ਸੀ ਮਿਲੂਗੀ ਬਾਈ ਜੀ, ਬੀਮਾ ਅਗਲੇ ਦਾ ਹੋਊਗਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਪਹਿਲਾਂ ਦੱਸ ਦਿੱਤਾ ਵਾ, ਕਈ ਵਾਰ ਹੁੰਦਾ ਕਿ ਬਾਅਦ ਚ ਕਹਿੰਦੇ ਵੀ ਬਈ ਬੀਮਾ ਵੀ ਉਹ ਅਗਲੀ ਪਾਰਟੀ ਦਾ ਹੋਊਗਾ, ਪਰ ਐਨ ਓ ਸੀ ਬਾਈ ਕਢਵਾ ਕੇ ਦਿੰਦੇ, ਜਿੱਥੋਂ ਦੀ ਮਰਜ਼ੀ ਕਢਵਾ ਲਓ।
ਹਾਂਜੀ ਹਾਂ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈ ਜੀ ਪੰਜ ਲੱਖ ਰੁਪਏ।
ਠੀਕ ਹੈ ਜੀ। ਤੇ ਵੀ ਪੰਜ ਲੱਖ ਰੁਪਿਆ ਡਿਮਾਂਡ ਹੈਗੀ, ਮਾਨਤਾਨ ਜ਼ਰੂਰੀ ਹੋਊਗਾ। ਤੇ ਬਾਕੀ ਬਾਈ ਜੀ ਜੇ ਕਿਸੇ ਨੇ ਟਰੈਕਟਰ ਕਟਵਾਉਣਾ ਹੋਵੇ?
ਹਾਂ, ਉਹ ਵਿੱਚ ਕੱਟਿਆ ਜਾਊਗਾ ਰੇਟ।
ਠੀਕ ਹੈ ਜੀ, ਵਧੀਆ ਕੰਡੀਸ਼ਨ ਦਾ ਰੇਟ ਦੇਖ ਕੇ।
ਹਾਂ, ਉਹ ਬਸ ਜਿਹੋ ਜਿਹਾ ਵੀ ਮੰਨ ਲਓ ਰੇਟ ਆਪਾਂ ਲਾਵਾਂਗੇ, ਅਗਲਾ ਜੇ ਤਸੱਲੀ ਕਰ ਲੇ ਆਪਦੀ, ਕੋਈ ਦਿੱਕਤ ਨਹੀਂ। ਚਾਹੇ ਸਾਡੇ ਰੇਟ ਲੱਗਣ ਤੋਂ ਬਾਅਦ ਆਪਦੇ ਘਰੇ ਖੜਾ ਲੇ, ਦਸ ਦਿਨ ਦੇਖ ਸਕਦਾ ਵੀ ਜੇ ਉਦੋਂ ਵੱਧ ਵਿਕੇ ਤਾਂ ਆਪਦਾ ਵੇਚ ਲੇ, ਜੇ ਮੰਨ ਲਾ ਘੱਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਨਹੀਂ ਆਪਣੇ ਕੋਲ ਤਾਂ ਹੈਗੀ ਹੈਗਾ।
ਹਾਂ ਹਾਂ ਹਾਂ, ਨਹੀਂ ਦਸ ਦਿਨਾਂ ਬਾਅਦ ਵੀ ਆਪਾਂ ਨੂੰ ਭੇਜ ਦੇ, ਕੋਈ ਦਿੱਕਤ।
ਠੀਕ ਹੈ ਜੀ। ਤੇ ਲਓ ਬਾਈ ਜੀ, ਆ ਗਿਆ ਅੱਗੇ ਆ ਗਿਆ ਮੈਸੀ ਖੁੱਲੇ ਪਲੇਟਫਾਰਮ ਵਾਲਾ ਨੌ ਹਜ਼ਾਰ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਦੇ ਸੱਤਰ ਕੁ ਪੈਸੇ ਜੀ।
ਠੀਕ ਹੈ, ਚੌਦਾਂ ਦੇ ਟਾਇਰਾਂ 'ਚ ਬਾਈ ਜੀ?
ਇਹ ਚੌਦਾਂ ਵਾਲਾ ਜੀ।
ਠੀਕ ਹੈ ਜੀ, ਚੌਦਾਂ ਦੇ ਟਾਇਰਾਂ 'ਚ ਹੈਗਾ। ਲਓ ਵੀ ਸੱਤਰ ਕੁ ਪੈਸੇ ਟਾਇਰ ਪੈਣਗੇ, ਤੇ ਬਾਈ ਇੱਕ ਵੇਟ ਵਗੈਰਾ ਵੀ ਲੱਗੇ ਹੋਏ ਨੇਗੇ।
ਹਾਂ, ਕੰਪਨੀ ਵੱਲੋਂ ਆਉਂਦੀ ਅਸੈਸਰੀ।
ਠੀਕ ਹੈ ਜੀ। ਤੇ ਇਹ ਬਿਨਾਂ ਚੇਂਜਰ ਵਾਲਾ ਨਾ ਬਾਈ ਜੀ?
ਹਾਂਜੀ ਹਾਂ, ਇਹ ਚੇਂਜਰ 'ਚ ਨਹੀਂ ਆਇਆ ਜੀ।
ਠੀਕ ਹੈ ਜੀ, ਅਠਾਰਾਂ ਮਾਡਲ ਵਾਲਾ ਚੇਂਜਰ ਵਾਲਾ ਆ ਜਾਂਦਾ।
ਨੌ ਹਜ਼ਾਰ। ਹਾਂਜੀ ਹਾਂ,
ਤੇ ਇਹ ਸੋਲਾਂ ਮਾਡਲ ਚ ਆ ਗਿਆ। ਤੇ ਓਰੀਜਨਲ ਹੀ ਬਾਈ ਜੀ ਇਹ ਵੀ?
ਸਾਰਾ ਓਰੀਜਨਲ ਟਰੈਕਟਰ ਹੈ ਜੀ, ਗਾਰੰਟੀ ਉਹਦੀ।
ਠੀਕ ਹੈ, ਗਾਰੰਟੀ ਰਿਕਾਰਡ ਬਾਈ ਜੀ ਸਾਰਾ ਓਰੀਜਨਲ ਆ।
ਹਾਂਜੀ,
ਬਾਕੀ ਬਾਡੀ ਲਾਈਨ ਚੈੱਕ ਕਰ ਸਕਦੇ ਬਾਈ ਜੀ, ਪੂਰਾ ਸਾਫ ਹੈਗਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਸਵਾ ਚਾਰ ਲੱਖ ਰੁਪਏ ਡਿਮਾਂਡ ਹੈ ਜੀ।
ਲੈ ਵੀ ਸਵਾ ਚਾਰ ਲੱਖ ਰੁਪਇਆ ਡਿਮਾਂਡ ਹੈਗੀ, ਮਾਨਤਾਨ ਜ਼ਰੂਰ ਹੋ ਜਾਏਗਾ, ਟਰੈਕਟਰ ਵੀ ਕੱਟ ਲੈਣਗੇ। ਲੋਨ ਵਗੈਰਾ ਬਾਈ ਜੀ?
ਲੋਨ ਵੀ ਹੋ ਜਾਂਦਾ ਜੀ, ਸਿਬਲ ਸਕੋਰ ਸਹੀ ਹੋਣਾ ਚਾਹੀਦਾ ਅਗਲੇ ਦਾ।
ਠੀਕ ਹੈ ਜੀ, ਸਿਬਲ ਸਹੀ ਹੋਵੇ ਤਾਂ ਲੋਨ ਵੀ ਕਰਵਾ ਦੋਗੇ।
ਲੋਨ ਕਰਵਾ ਦਾਂਗੇ ਆਪਾਂ।
ਠੀਕ ਹੈ ਜੀ। ਤੇ ਲਓ ਬਾਈ ਜੀ, ਇੱਕ ਝੋਟਾ ਹੋਰ ਦਿਖਾਉਣੇ ਤੁਹਾਨੂੰ D I ਸੱਠ ਦਾ, ਤੇ ਫਰੰਟ ਰੇਡੀਅਲ ਟਾਇਰਾਂ ਚ ਆ ਕੇ ਨਵੇਂ ਟਾਇਰ ਨੇ ਬਾਈ ਜੀ, ਤੇ ਬਾਕੀ ਚੈੱਕ ਕਰ ਲਓ ਬਾਈ ਜੀ।
ਹਾਂਜੀ।
ਤੇ ਬੈਕ ਟਾਇਰ ਬਾਈ ਜੀ?
ਬੈਕ ਹੈਗੇ ਅੱਸੀ ਪਰਸੈਂਟ ਜੀ।
ਠੀਕ ਹੈ, ਬੈਕ ਟਾਇਰ ਅੱਸੀ ਕੇ ਪੈਸੇ ਪਏ ਨੇ ਬਾਈ ਜੀ, ਬਾਕੀ ਵੇਟ ਵਗੈਰਾ ਲੱਗੇ ਹੋਏ ਨੇਗੇ। ਚੇਂਜਰ ਵਾਲਾ ਹੈ ਨਾ ਬਾਈ ਜੀ ਇਹ ਵੀ?
ਹਾਂ ਹਾਂ, ਇਹ ਵੀ ਥ੍ਰੀ ਸਪੀਡ ਚ ਹੈ ਜੀ।
ਠੀਕ ਹੈ ਜੀ, ਥ੍ਰੀ ਸਪੀਡ ਚ ਚੇਂਜਰ ਵਾਲਾ, ਸੱਠ ਹਾਰਸ ਪਾਵਰ ਦਾ।
ਹਾਂਜੀ।
ਤੇ ਮਾਡਲ ਬਾਈ ਜੀ?
ਉੱਨੀ ਹੈ ਇਹ ਵੀ ਜੀ ਮੰਨ ਲਓ।
ਠੀਕ ਹੈ ਜੀ। ਤੇ ਬੈਕ ਟਾਇਰ ਬਾਈ ਜੀ ਇਹਦੇ ਨਾਲ ਦੇ ਨੇ?
ਨਹੀਂ, ਤੇ ਦੁਬਾਰਾ ਦੇ ਟਾਇਰ ਪਏ ਆ ਜੀ।
ਠੀਕ ਹੈ ਜੀ, ਇਹਦੇ ਵੀ ਦੁਬਾਰਾ ਦੇ ਟਾਇਰ ਨੇ।
ਹਾਂਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਸਵਾ ਛੇ ਲੱਖ ਰੁਪਏ ਜੀ।
ਲੈ ਵੀ ਸਵਾ ਛੇ ਲੱਖ ਰੁਪਏ ਇਹਦੀ ਡਿਮਾਂਡ ਹੈਗੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਜਿੰਨੇ ਵੀ ਟਰੈਕਟਰ ਨੇ।
ਸਾਰਾ ਓਰੀਜਨਲ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ।
ਹਾਂ ਹਾਂ।
ਤੇ ਨੰਬਰ ਬਾਈ ਜੀ?
ਇਹਦਾ ਪੀ ਬੀ ਇਕੱਤੀ।
ਠੀਕ ਹੈ ਜੀ, ਮਾਨਸਾ ਦਾ ਨੰਬਰ ਹੈਗਾ। ਅੱਜ ਜ਼ਿਆਦਾਤਰ ਆਪਣੇ ਕੋਲ ਮਾਨਸਾ ਨੰਬਰ ਦੇ ਨੇ।
ਮਾਨਸਾ, ਹਾਂਜੀ, ਮਾਨਸਾ ਦੀ ਨੰਬਰ ਜ਼ਿਆਦਾ ਨੇ ਸਾਰੇ, ਤਕਰੀਬਨ ਸਾਰੇ ਟਰੈਕਟਰ ਹੀ ਮਾਨਸਾ ਨੰਬਰ ਨੇ।
ਠੀਕ ਹੈ ਜੀ, ਇੱਕ ਟਰੈਕਟਰ ਹਰਿਆਣਾ ਨੰਬਰ ਆ ਗਿਆ, ਬਾਕੀ ਪੰਜਾਬ 'ਚ ਤਾਂ ਕੁਛ ਹੁੰਦਾ ਨਹੀਂ ਨਾ ਛੇਤੀ।
ਹਾਂਜੀ ਹਾਂ, ਹਰਿਆਣਾ। ਹਾਂ ਹਾਂਜੀ ਹਾਂਜੀ। ਇਹ ਸੱਤੀ ਦੀ ਚਾਰ ਮਾਡਲ ਹੈ ਜੀ, ਤਿੰਨ ਸੌ ਦੀ ਤਿੰਨ ਮਾਡਲ ਹੈ ਜੀ।
ਤੇ ਲੈ ਬਾਈ, ਤਿੰਨ ਮਾਡਲ ਛੱਤੀ ਤੀਹ।
ਹਾਂਜੀ, ਸਾਰਾ ਓਰੀਜਨਲ ਟਰੈਕਟਰ ਹੈ ਇਹ।
ਠੀਕ ਹੈ ਜੀ।
ਕੱਲੀ ਕੱਲੀ ਚੀਜ਼ ਚੈੱਕ ਕਰਾ ਦਿਓ ਜੀ ਵਿੱਚ ਹਾਲੈਂਡ ਦੇ ਸਕੀਨ ਨੇ ਲੋਕ।
ਲੈ ਬਈ ਸਾਰਾ ਓਰੀਜਨਲ ਟਰੈਕਟਰ ਹੈਗਾ, ਬਾਡੀ ਲਾਈਨ ਦਾ ਪੂਰਾ ਸਾਫ ਪਿਆ ਹੈਗਾ।
ਹਾਂਜੀ।
ਤੇ ਲੋ ਬਈ ਚੈੱਕ ਕਰ ਲਓ। ਤੇ ਓਨਰ ਬਾਈ ਜੀ ਇਹ ਕਿੰਨਵੇਂ ਹੋਊਗਾ?
ਇਹ ਪਹਿਲੇ ਫਸਟ ਓਨਰ ਹੈ ਜੀ ਟਰੈਕਟਰ।
ਇਹ ਵੀ ਪਹਿਲੇ ਓਨਰ। ਲੈ ਵੀ ਫਸਟ ਓਨਰ ਹੈਗਾ। ਕੰਡੀਸ਼ਨ ਤੁਸੀਂ ਬਾਕੀ ਦੇਖ ਸਕਦੇ ਹੋ।
ਆ ਇਹਦੇ ਮੋਹਰਾਂ ਮਾਰਾਂ ਸਾਰੀਆਂ ਕੰਪਨੀ ਵੱਲੋਂ ਲੱਗ ਕੇ ਆਉਂਦੀਆਂ ਨੇ, ਬਹੁਤ ਸੰਭਾਲ ਕੇ ਰੱਖਿਆ ਬਾਈ ਦਾ ਕਿਸੇ ਦਾ ਜੀ ਤੋਂ ਲਿਆ ਆਪਾਂ।
ਠੀਕ ਹੈ ਜੀ। ਲੈ ਬਾਈ ਜੀ, ਜਿਹੜੀਆਂ ਚਿੱਟਾਂ ਨਿਊ ਹਾਲੈਂਡ ਦੀਆਂ ਕੰਪਨੀ 'ਚ ਲੱਗ ਕੇ ਆਉਂਦੀਆਂ ਨੇਗੀਆਂ, ਉਦਾਂ ਦੇ ਟਰੈਕਟਰ ਪਿਆ ਹੈਗਾ ਅਜੇ ਤੱਕ। ਲੈ ਵੀ ਬਾਕੀ ਤੁਸੀਂ ਇਹ ਮੀਟਰ ਵਾਲਾ ਦੇਖ ਸਕਦੇ ਹੋਗੇ, ਅਜੇ ਤੱਕ ਇਹ ਵੀ ਸਾਫ਼ ਪਿਆ ਹੈਗਾ।
ਹਾਂ, ਦੂਰੋਂ ਦਿਖਾ ਦਿਓ ਸਾਰਾ ਟਰੈਕਟਰ ਦੇਖੇ ਜੀ ਮੂਹਰੇ। ਸਾਰਾ ਕੁਝ ਚੱਲਦਾ, ਮੀਟਰ ਮੂਟਰ ਇਹਦੇ, ਸਲਾਂਸਰ ਸਲੂਸਰ ਸਾਰਾ ਓਰੀਜਨਲ ਸਮਾਨ ਹੈ ਇਹਦਾ ਟਰੈਕਟਰ ਜੋ ਕੰਪਨੀ ਵੱਲੋਂ ਆਉਂਦਾ ਜੀ ਇਹਦਾ।
ਠੀਕ ਹੈ, ਮੀਟਰ ਮੂਟਰ ਵੀ ਸਾਰਾ। ਠੀਕ ਆ ਜੀ।
ਸਟਿੱਕਰ ਸਟੁੱਕਰ ਵੀ ਨਾਲ ਦੇ ਨੇ, ਕੋਈ ਬਦਲੀ ਨਹੀਂ ਹੋਈ ਦੁਬਾਰਾ।
ਲੈ ਬਾਈ ਜੀ, ਤੇ ਪਾਵਰ ਸਟੀਅਰਿੰਗ ਚ ਬਾਈ ਜੀ ਇਹ?
ਨਹੀਂ, ਸਿੰਪਲ ਚ ਆਉਂਦਾ ਜੀ।
ਠੀਕ ਹੈ ਜੀ, ਸਿੰਪਲ ਸਟੀਅਰਿੰਗ ਚ।
ਹਾਂਜੀ ਹਾਂਜੀ ਹਾਂਜੀ।
ਤਿੰਨ ਮਾਡਲ ਆ ਗਿਆ। ਤੇ ਰੇਟ ਬਾਈ ਜੀ?
ਰੇਟ ਇਹਦਾ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ।
ਦੋ ਲੱਖ ਪਚਾਨਵੇਂ ਹਜ਼ਾਰ, ਆਲ ਓਰੀਜਨਲ।
ਪਚਾਨਵੇਂ, ਹਾਂਜੀ ਹਾਂਜੀ। ਹਾਂ, ਸਾਰਾ ਓਰੀਜਨਲ ਟਰੈਕਟਰ ਤਸੱਲੀ।
ਤੇ ਤਿੰਨ ਮਾਡਲ ਆ ਬਾਈ ਜੀ, ਕਾਪੀ ਦੀ ਗਾਰੰਟੀ ਹੋਊਗੀ ਪਹਿਲਾਂ ਵੀ ਦੱਸਤਾ।
ਹਾਂ, ਬਿਲਕੁਲ ਗਾਰੰਟੀ ਹੈ ਜੀ, ਫਸਟ ਪਾਰਟੀ ਦਾ, ਬਠਿੰਡੇ ਦਾ ਨੰਬਰ ਇਹਦਾ।
ਬਠਿੰਡੇ ਦਾ ਨੰਬਰ ਹੈਗਾ ਪੀ ਵੀ ਤਿੰਨ।
ਹਾਂਜੀ, ਪੀ ਵੀ ਤਿੰਨ, ਹਾਂਜੀ।
ਠੀਕ ਹੈ, ਇੱਕ ਹਰਿਆਣਾ ਨੰਬਰ ਆ, ਬਾਕੀ ਪੰਜਾਬ ਨੰਬਰ।
ਹਾਂ, ਬਾਕੀ ਪੰਜਾਬ ਨੰਬਰ।
ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਹੋ ਜਾਂਦੇ ਨੇ ਬਾਈ ਜੀ ਆਪਣੇ ਕੋਲ?
ਟਰੈਕਟਰ ਤਕਰੀਬਨ ਹੋ ਹੀ ਜਾਂਦੇ ਨੇ ਪੰਦਰਾਂ ਕੁ ਤਾਂ, ਪੰਦਰਾਂ ਵੀਹ ਵੀ ਹੋ ਜਾਂਦੇ ਨੇ ਕਈ ਵਾਰ, ਪੰਦਰਾਂ ਕੁ ਨੇ ਹੁਣ ਮੇਰੇ ਹਿਸਾਬ ਨਾਲ ਹੋਣਗੇ।
ਠੀਕ ਹੈ ਜੀ।
ਹਾਂਜੀ।
ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ। ਜੇ ਕਿਰਾਏ ਤੇ ਟਰੈਕਟਰ ਲੈਣਾ ਹੋਵੇ ਬਾਈ ਜੀ ਕਿਸੇ ਨੇ?
ਲੋਨ ਕਿਰਾਏ ਤੇ ਹੈ ਜੀ, ਉਦੋਂ ਸੀਜ਼ਨ ਵਾਸਤੇ ਦੇਣਾ, ਹੁਣ ਮੱਕੀ ਮੁੱਕੀ ਵਾਸਤੇ ਨਹੀਂ ਦਿੰਦੇ।
ਮੱਕੀ ਦੇ ਸੀਜ਼ਨ ਵਾਸਤੇ ਨਹੀਂ ਹੈਗਾ, ਜੇ ਝੋਨੇ ਦੇ ਸੀਜ਼ਨ ਵਾਸਤੇ ਲੈਣਾ ਜਾਂ ਉਹ।
ਹਾਂ, ਨਹੀਂ, ਹਾਂ, ਉਦੋਂ ਮੰਨ ਲਓ ਰੀਪਰ ਰੂਪਰ ਵਾਸਤੇ ਦੇ ਦਿੰਦੇ ਜੀ।
ਠੀਕ ਹੈ ਜੀ।
ਹੂੰ।
ਮੰਨ ਕੇ ਥ੍ਰੀ ਸਪੀਡ ਥੋੜੇ ਘੱਟ ਟਰੈਕਟਰ ਹੁੰਦੇ ਨੇ ਕਈ ਵਾਰ, ਵਾਲਾ ਥ੍ਰੀ ਸਪੀਡ ਉਹਦੇ ਵਿੱਚ ਲਾ ਲੈਂਦਾ ਨਾ ਜੀ, ਤਾਂ ਕਰਕੇ।
ਹਾਂਜੀ, ਹਾਂ ਹਾਂ ਹਾਂ। ਉਹ ਥੋੜਾ ਜਿਹਾ ਵੀ ਉਹ ਤੇ ਤੋੜ ਭੰਨ ਦਾ ਖਤਰਾ ਰਹਿੰਦਾ ਜੀ, ਉਹ ਫਿਰ ਅਗਲੇ ਨੂੰ ਲਿਜਾਣ ਨੂੰ ਵੀ ਦਿੱਕਤ ਹੋ ਜਾਂਦੀ, ਕੋਈ ਦਿੱਕਤ ਆ ਜੇ ਜ਼ਿਆਦੇ ਫਿਰ ਆਪਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ, ਉਹਦੇ ਲਈ ਆਪਾਂ ਫਿਰ ਬੰਦ ਹੀ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਹੂੰ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਲੋਕੇਸ਼ਨ ਪਿੰਡ ਭੱਠਲਾ ਜੀ ਆਪਣਾ, ਨੇੜੇ ਧਨੌਲਾ ਮੰਡੀ ਹੈ, ਜ਼ਿਲ੍ਹਾ barnala ਜੀ।
ਠੀਕ ਹੈ ਜੀ।
ਤੇ ਸੱਤਰ ਜ਼ੀਰੋ ਨੜਿਨਵੇਂ ਜ਼ੀਰੋ ਚੌਦਾਂ ਉਣੰਜਾ ਮੇਰਾ ਕੰਟੈਕਟ ਨੰਬਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕਿਸੇ ਵੀ ਹੋਰ ਵੀ ਮੰਨ ਲਓ ਇਹਨਾਂ ਤੋਂ ਬਿਨਾਂ ਹੋਰ ਵੀ ਆਪਣੇ ਨੱਬੇ ਐਚ ਪੀ ਦੇ ਟਰੈਕਟਰ ਵੀ ਖੜੇ ਨੇ ਆਪਣੇ ਲਵੇ। ਇੱਕ ਤਾਂ ਹੁਣ ਤੁਹਾਨੂੰ ਆਪਾਂ ਵੀ ਅਗਲੀ ਵੀਡੀਓ 'ਚ ਦਿਖਾਉਣੇ, ਉਧਰ ਖੜੇ ਨੇ ਫੋਰ ਵੀਲ ਡਰਾਈਵ।
ਠੀਕ ਠੀਕ ਹੈ ਜੀ।
ਬਾਕੀ ਇੱਕ ਪ੍ਰੀਤ ਖੜਾ ਜੀ ਆਪਣੇ ਲਵੇ, ਨ- ਆਪਣਾ ਨੱਬੇ ਉਣੰਜਾ ਫੋਰ ਵੀਲ ਡਰਾਈਵ ਚ, ਉਹ ਵੀ ਆਪਣਾ Trecter ਇੱਕ ਦੋ ਦਿਨਾਂ ਚ ਆ ਜਾਊਗਾ ਜੀ ਇੱਥੇ।
ਠੀਕ ਹੈ ਜੀ।
ਤੇ ਸ- ਆਪਣਾ ਛੇ ਸੌ ਪਚਵੰਜਾ ਵੀਹ ਮਾਡਲ ਫੋਰ ਵੀਲ ਡਰਾਈਵ ਚ, ਛੇ ਸੌ ਪਚਵੰਜਾ ਬਾਈ ਮਾਡਲ ਇੱਕ ਆਪਣੇ ਲਵੇ ਹੋਰ, ਉਹ ਮੰਨ ਲਓ ਮਾੜੇ ਮੋਟੇ ਧੋ ਧੋਣ ਸਮਾਰਨ ਵਾਸਤੇ ਗਏ ਹੋਏ ਨੇ Trecter, ਉਹ ਵੀ ਇੱਕ ਦੋ ਦਿਨਾਂ ਚ ਆ ਕੇ ਲੱਗ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਿਸੇ ਵੀਰ ਨੇ ਉਹ ਖਰੀਦਣਾ ਹੋਵੇ ਤਾਂ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ।
ਠੀਕ ਹੈ ਜੀ।
ਤੇ ਆਪਣਾ YouTube channel ਵੀ ਹੈ ਜੀ ਭੱਠਲ Trecter ਸੇਲ ਦੇ ਨਾਂ ਤੇ, ਤੇ ਉਹਨੂੰ ਵੀ ਸਬਸਕ੍ਰਾਈਬ ਕਰੋ ਜੀ।
ਠੀਕ ਠੀਕ ਹੈ ਜੀ।
ਤੇ Facebook ਤੇ ਵੀ ਆਪਣਾ ਗੁਰੀ ਭੱਠਲ ਸਾਹਿਬ ਦੇ ਨਾਂ ਤੇ ਆਈਡੀ ਚੱਲਦੀ ਆਪਣੀ, ਤੇ ਉਹ ਤੇ ਵੀ ਵੀਡੀਓ ਪੈਂਦੀ ਨੇ ਜੀ ਟਰੈਕਟਰਾਂ ਦੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਨੂੰ ਬਾਈ ਜੀ ਜਰੂਰ ਸਪੋਰਟ ਕਰਿਓ, ਕਿਉਂਕਿ ਜੇ ਕਿਸੇ ਨੂੰ ਬਾਈ ਜੀ ਜਾਣਕਾਰੀ ਵਧੀਆ ਲੱਗਦੀ ਹੈਗੀ ਤੇ ਬਾਈ ਨੂੰ ਸਪੋਰਟ ਜਰੂਰ ਕਰਿਓ। ਠੀਕ ਹੈ ਬਾਈ ਗੁਰੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।